ਰੱਬ ਜਿਸ ਦਾ ਯਾਰ ਹੈ, ਉਸ ਨੂੰ ਕੀ ਆਂਚ ਆਉਣੀ।
ਰੱਬ ਜਿਸ ਦਾ ਯਾਰ ਹੈ,
ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ।
ਹੋ ਤੂੰ ਹਵਾ ਵੀ ਨਹੀਂ ਛੂ ਸਕਦਾ ਗੋਬਿੰਦ ਦੀ, ਬਸ ਫੁੱਕ ਨਿਕਲੀ ਹੀ ਸਮਝੋ ਬਾਦਸ਼ਾਹੀ ਹਿੰਦ ਦੀ।
ਜੇ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ।
ਹੋ ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ, ਰਾਹ ਲੀਕਾਂ ਕਾਨਵਾ
ਇੱਕ ਤੀਰ ਆਪਣਾ ਇੱਕ ਤੀਰ ਆਪਣਾ
ਛੱਡ ਕੇ, ਛੱਡ ਕੇ।